ਹਾਂਜੀ ਪ੍ਰਧਾਨ ਜੀ, ਜਿਹੜਾ ਸ- ਅ, ਭਗਵੰਤ ਮਾਨ ਨੇ ਚੌਵੀ ਹਜ਼ਾਰ ਏਕੜ ਜ਼ਮੀਨ ਦੀ ਲੁਧਿਆਣੇ ਕੋਸ਼ਿਸ਼ ਕਰ ਰਿਹਾ ਇਹ ਅਮੀਰ ਘਰਾਂ ਨੂੰ ਦੇ ਰਿਹਾ, ਉਹਦੇ ਬਾਰੇ ਤੁ- ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ,
ਆਪਣੇ ਕਿਸਾਨ ਜਥੇਬੰਦੀ ਆਪਣਾ ਕੀ ਵਿਚਾਰ ਕਰ ਰਹੀ ਹੈ?
ਦੇਖੋ ਜੀ, ਇਹ ਬਹੁਤ ਵੱਡਾ ਕਹਿ ਲਈਏ ਧੱਕਾ ਜਿਹੜਾ ਕਰਨ ਜਾ ਰਹੇ ਆ। ਇਹਨਾਂ ਨੇ ਐਸੇ ਤਰਜ਼ ਉੱਤੇ ਪਹਿਲਾਂ ਜਿਹੜਾ ਚੰਡੀਗੜ੍ਹ ਉਹ ਬਣਾਇਆ ਸੀਗਾ, ਜੋ ਲੈਂਡ ਪੂਲਿੰਗ ਦਾ ਇਹਨਾਂ ਦਾ ਹੈਗਾ ਸਿਸਟਮ ਆ, ਉਹਦੇ ਵਿੱਚ ਇੱਕ ਕਿੱਲੇ ਦੇ ਵਿੱਚ ਅੜਤਾਲੀ ਸੌ ਚਾਲੀ ਗਜ ਹੁੰਦੇ ਆ ਜਗ੍ਹਾ ਦੇ, ਉਹਦੇ ਵਿੱਚ ਜ਼ਿਮੀਂਦਾਰ ਨੂੰ ਇੱਕ ਇਹਨਾਂ ਨੇ ਹਜ਼ਾਰ ਗਜ ਦੇ ਪਲਾਟ ਦੇਣੇ ਆ। ਉਹ ਚਾਹੇ ਢਾਈ ਢਾਈ ਸੌ ਗਜ ਦੇ ਚਾਰ ਲੈ ਲੈਣ, ਚਾਹੇ ਪੰਜ ਪੰਜ ਸੌ ਗਜ ਦੇ ਦੋ ਦੋ- ਦੋ ਲੈ ਲੈ ਲੈਣ, ਪਰ ਪੇਮੈਂਟ ਨਹੀਂ, ਪੈਸਾ ਉਹ 'ਚੋਂ ਕੋਈ ਨਹੀਂ ਮਿਲਦਾ। ਪਰ ਇਹ ਜ਼ਿਮੀਂਦਾਰਾਂ ਦੇ ਨਾਲ ਬਹੁਤ ਵੱਡਾ ਧੋਖਾ। ਇਹ ਲੈਂਡ ਪੂਲਿੰਗ ਜੋ ਸਕੀਮ ਆ, ਇਹ ਮੋਹਾਲੀ ਵਰਗੇ ਇਲਾਕਿਆਂ ਲਈ ਅ, ਬਣਾਈ ਗਈ ਸੀ, ਕਿਉਂਕਿ ਉੱਥੇ ਪਥਰੀਲੀ ਜ਼ਮੀਨ ਆ, ਪਾਣੀ ਦਾ ਕੋਈ ਸਾਧਨ ਨਹੀਂ ਹੈ, ਫਸਲ ਉੱਥੇ ਨਹੀਂ ਹੁੰਦੀ। ਵੀ ਫਸਲ ਨਾ ਹੋਣ ਕਰਕੇ ਜ਼ਮੀਨਾਂ ਤੇ ਦਸ ਦਸ ਏਕੜ ਜ਼ਮੀਨ ਆ ਜਿਹੜੀ ਵਿਹਲੀ ਪਈ ਸੀ। ਉਹ ਜ਼ਿਮੀਂਦਾਰ ਕਹਿ ਰਹੇ ਸੀ ਵੀ ਸਾਡੀ ਜ਼ਮੀਨ ਹੈ, ਤੁਸੀਂ ਲੈ ਲਓ, ਸਾਨੂੰ ਵਾਅਦਾ ਕਰਕੇ ਦੇ ਦਿਓ। ਪਰ ਜਿਹੜੀ ਹੁਣ ਇਹ ਜ਼ਮੀਨ ਆਪਣੇ ਲੁਧਿਆਣੇ ਰੋਕ ਰਹੇ ਆ, ਇਹਦੇ ਵਿੱਚ ਤਾਂ ਤਿੰਨ ਤਿੰਨ ਫਸਲਾਂ ਹੁੰਦੀਆਂ ਨੇ। ਇਹ ਜ਼ਮੀਨਾਂ ਦੇ ਕਹਿ ਲਓ ਵੀ ਅੜਤਾਲੀ ਜਾਂ ਤਿੰਨ ਸੌ ਗਿਆਰਾਂ ਏਕੜ ਆ, ਸਤਵੰਜਾ ਪਿੰਡ ਆਉਂਦੇ ਆ। ਸਤਵੰਜਾ ਪਿੰਡਾਂ ਦਾ ਬਿਲਕੁਲ ਜਿਵੇਂ ਕਹਿ ਲਈਏ ਵੀ ਉਜਾੜਾ ਜਿਹੜਾ ਹੈਗਾ ਉਹ ਹੋਣਾ, ਜਿਵੇਂ ਚੰਡੀਗੜ੍ਹ ਆਪਣਾ ਪੁਆਧ ਦਾ ਇਲਾਕਾ ਉਜੜਿਆ, ਉਹਦੇ ਹਿਸਾਬ ਤਰਜ਼ ਤੇ ਆਪਣਾ ਇਹ ਜਿਹੜਾ ਉਜਾੜਾ ਦੁਬਾਰੇ ਹੋਣ ਜਾ ਰਿਹਾ।
ਠੀਕ ਹੈ ਜੀ।